ਜੀ ਮੈਂ ਮਾਜਾ ਕਿਸਾਨ ਸੰਘਰਸ਼ ਕਮੇਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ ਤੇ ਇਹ ਜੱਥੇਬੰਦੀ ਪਤੀ ਜੱਥੇਬੰਦੀਆਂ ਚ ਇੱਕ ਜੱਥੇਬੰਦੀ ਆ ਤੇ ਇਹ ਪੁਲਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾਲ ਕਰਮੀਆਂ ਦਾ ਸੀਜ਼ਨ ਆ ਜੇ ਇਹ ਕਿਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾ ਦਿੰਦਾ ਤੇ ਉਹਦੇ ਚ ਵੀ ਉਹ ਕਿਹੜਾ ਨਜਾਇਜ਼ ਕਿਹੜਾ ਮਲਬੀ ਉਹ ਕਿਹੜੀ ਪੁਲਸ ਵਾਲੇ ਤੇ ਜਾਇਜ਼ ਧੱਕਾ ਕਰ ਤੇ ਉਹ ਗਲਤ ਗੱਲ ਆ ਜੇ ਪਬਲਿਕ ਕੋਆਪਰੇਟ ਕਰ ਰਹੀ ਆ ਤੇ ਤੁਸੀਂ ਵੀ ਕੋਆਪਰੇਟ ਕਰੋ ਜੇ ਨਹੀਂ ਕਰੀ ਤੇ ਫਿਰ ਤੁਹਾਡਾ ਬੰਦਾ ਵੀ ਹਾਕਾ ਇਹ ਕਾਰਵਾਈ ਕੀਤੀ ਜਾਵੇ। ਕੋਈ ਨਾ ਨਹੀਂ ਦਾ ਕਾਨੂੰਨ ਨਹੀਂ ਕਿਹਾ ਕਿ ਜਾਲ ਨਹੀਂ ਲਗਾਣੇ ਚਾਹੀਦੇ। ਜਾਲੀਆਂ ਭਾਜੀ ਉਸ ਨੇ ਲਾਤੀਆਂ। ਜਾਲੀ ਫਰੰਟ ਸ਼ੀਸ਼ੇ ਦਾ ਕੋਈ ਜਾਲੀ ਨਹੀਂ ਕੋਈ ਨਹੀਂ। ਬੈਕ ਸਾਈਡ ਤੇ ਉਹ ਗਰਮੀ ਹੋ ਗਈ ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ। ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਬਚੇ ਕਈਆਂ ਦੇ AC ਨਹੀਂ ਚੱਲਦਾ। ਸਪਾਇਰ ਪਾ ਰਹੇ ਸੀ। ਸਪਾਰਚ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ ਆਪਾਂ ਕਹਿੰਦੇ ਉਹਨਾਂ ਨੂੰ ਕੋਈ ਨਹੀਂ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ ਕੋਈ ਆਪਣੇ ਰਿਲੇਟਿਵਸ ਆ। ਹੁਣ ਪੁੱਛ ਲਓ ਵੀ ਸਾਡਾ ਕੈਰੇਕਟਰ ਕਿਦਾਂ ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉਦਾਂ ਵੀ ਨਾ ਮਤਲਬ ਵੀ ਸਾਡੂੰ ਕੋਣ ਮਾਝਾ ਕਿਸਾਨ ਸਕੰਡਿਟੀ ਆ ਪਤੀ ਜੱਥੇਬੰਦੀਆਂ ਜੋ ਇੱਕ ਜੱਥੇਬੰਦੀ ਆ ਹੇ ਗਲਤ ਕੰਮ ਕਰਦੇ ਕਿਉਂ ਗਲਤ ਕੰਮ ਕੀਤਾ ਹੀ ਨਹੀਂ ਜੀ ਗਲਤ ਕੰਮ ਸਾਡੇ ਚੈੱਕ ਕਰੋ ਪੁਲਸ ਵਾਲਿਆਂ ਨੂੰ ਸਭ ਪਤਾ ਕੋਣ ਗਲਤ ਕੰਮ ਕਰਦਾ ਕੋਣ ਨਹੀਂ ਕਰਦਾ ਕਾਲੀ ਜਾਲੀਆਂ ਆਪਾਂ ਉਸੇ ਵਾਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੋਕ ਜਾ ਆਪਾਂ ਰੋਕ ਕੇ ਗੱਡੀ ਸਾਈਡ ਤੇ ਕਰ ਲਈ ਚਲਾਰ ਕੱਟ ਤਾ ਕੱਟੋ ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਣ ਜਾਇਜ਼ ਹੈ ਕੋਣ ਅਜਾਇਜ਼ ਆ ਆਪਾਂ ਕੋਆਪਰੇਟ ਕਰ ਰਹੇ ਆ ਕੋਵਿਡ ਕਰਕੇ ਜਿਆਦਾ ਆਪਾਂ ਰੰਗ ਕਰ ਰਹੇ ਆ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ ਜੇ ਲੋਪਾਂ ਰੰਗ ਨਹੀਂ ਕਰ ਰਹੇ ਆਪਾਂ ਕਹਿਆ ਵੀ ਸਾਡੀ ਚੈੱਕ ਕਰੋ ਗਰਮੀ ਦਾ ਮੌਸਮ ਆ ਗਰਮੀ ਦੇ ਕਰਕੇ ਨੋਰਮਲ ਕਈ ਮਲਪੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ ਸਿਰਫ ਇਹ ਨਹੀਂ ਵੀ ਆਮ ਪਬਲਿਕ ਹੁਣ ਡਾਕਟਰਸ ਜਾਲੀਆਂ ਲਾਉਂਦੇ ਆ ਉਹਨਾਂ ਕੋ ਮੈਡੀਕਲ ਪ੍ਰੂਫ ਹੁੰਦਾ ਕਿ ਹਾਂ ਮੈਡੀਕਲ ਇਸ਼ੂ ਆ ਜੀ ਉਹ ਬਣਾ ਲੈਣਗੇ ਸਰਟੀਫਿਕੇਟ ਹੁਣ ਆਮ ਪਬਲਿਕ ਨਹੀਂ ਬਣਾਉ ਸਾਡੀ ਇਹ ਚਲਾਨ ਪਜੀ ਸਲਾਨਤਰ ਕਰਕੇ ਹੋਇਆ ਜੀ ਹਾਂ ਜੀ ਪਜੀ ਟੱਕੇ ਵਾਲੀ ਕੀ ਹੋ ਜਾਂਦੇ ਹੁਣ ਦਾ ਕੁਛ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਹੁਣ ਹੁਣ ਤਾਂ ਹੋ ਗਿਆ ਜੋ ਹੁਣ ਕੀ ਹੋ ਗਿਆ ਚਲਾਨ ਹੋ ਗਿਆ ਜੋ ਹੁਣ ਬਹੁਤ ਹੋ ਗਿਆ ਪ੍ਰਾਪਤ ਦੇ ਜਿੰਨੇ ਵੀ ਨਿਯਮ ਹੈਗੇ ਆ ਉਹਨਾਂ ਨੂੰ ਸਖਤੀ ਨਾਲ ਜੜਾਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਕਿਸੇ ਵੀ ਨਿਯਮ ਨੂੰ ਜੜਾ ਅੰਗੋਲਿਆ ਨਹੀਂ ਕੀਤਾ ਜਾਏਗਾ ਜਿਹੜੇ ਪਟਾਕੇ ਮਾਰਨ ਵਾਲੇ ਐ ਪੁਲਿਸ ਦੇ ਜਿਹੜੇ ਪਟਾਕੇ ਵਜਾਉਂਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ ਬਲੈਕ ਫਿਲਮਾਂ ਲਾਈਆਂ ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਡ ਡਰਾਈਵਰ ਹੈ, ਬਿਨਾਂ ਨੰਬਰੀਆ, ਮੂੰਹ ਬੰਨੇ ਆ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਕੰਟਰੋਲ ਕਿਤਾ ਕਿੰਨੇ ਤੋਂ ਟੱਕ ਮਾਰ ਰਿਹਾ। ਉਹ ਤਾਂ ਤੁਹਾਨੂੰ ਦਿਖਾਏ ਦਿੱਤਾ ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇਹ ਦੀ ਆਵਾਜ਼। ਅੱਜ ਕਿਨੇ ਚੰਗ ਚਲੇ। ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਤੇ ਆ ਤੇ ਅੱਜ ਅਸੀਂ ਕਰ ਰਹੇ ਆ ਹੋਰ ਸਖਤੀ ਨਾਲ ਕਰ ਰਹੇ ਆ।